ਈਓ ਲੱਗਾ ਵਾ ਸਾਡਾ ਇੱਥੇ ਰਿਟਰਨਿੰਗ ਅਫਸਰ, ਉਹਨੂੰ ਕਹਿਣਾ ਚਾਹੁੰਦਾ ਕਿ ਤਰਨ ਤਾਰਨ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਔਰ ਜਿਹੜੇ ਅਫਸਰਾਂ ਨੇ ਸਰਕਾਰ ਨੂੰ ਗਲਤ ਤਰੀਕੇ ਦੇ ਨਾਲ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ, ਬਾਅਦ ਚੋਂ ਆਪਦੀਆਂ ਨੌਕਰੀਆਂ ਤੋਂ ਹੱਥ ਧੋਣੇ ਪਏ। ਸਰਦਾਰ ਧਰਮਪਾਲ ਸਿੰਘ, ਤੇਰੇ ਨਾਲ ਵੀ ਇਹ ਗੱਲ ਨਾ ਹੋਵੇ। ਸਾਡੇ 23 ਦੇ 23 ਉਮੀਦਵਾਰਾਂ ਦੀਆਂ ਫਾਈਲਾਂ ਤਿਆਰ ਹੈ, 23 ਦੇ 23 ਸਾਡੇ ਅੰਦਰ ਜਾ ਚੁੱਕੇ, ਜਿਹਦੇ ਵਿੱਚ ਤਕਰੀਬਨ 20 ਦੇ ਕਰੀਬ ਸਾਡੇ ਜਮ੍ਹਾਂ ਹੋ ਚੁੱਕੀਆਂ ਫਾਈਲਾਂ, ਦੋ ਤਿੰਨ ਜਿਹੜੇ ਆ ਉਹ ਲਾਈਨ 'ਚ ਲੱਗੇ ਹੋਏ ਆ। ਸਾਡੇ ਕਾਗਜ਼ 23 ਦੇ 23 ਅਸੀਂ ਖੁਦ, ਮੈਂ ਆਪ ਸਾਰਿਆਂ ਵਕੀਲਾਂ ਤੋਂ ਭਰਾ ਕੇ, ਕਿਉਂਕਿ ਅਸੀਂ ਬੜੇ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਚੋਣਾਂ ਦੀ ਤਿਆਰੀ ਕਰ ਰਹੇ ਸੀ। ਸਾਨੂੰ ਪਤਾ ਸੀ ਚੋਣਾਂ ਹੋਣੀਆਂ, ਕੱਲਾ ਕੱਲਾ ਉਮੀਦਵਾਰ, ਕੱਲੇ ਕੱਲੇ ਕਾਗਜ਼ ਵਕੀਲਾਂ ਤੋਂ ਮੈਂ ਖੁਦ ਆਪ ਚੈੱਕ ਕਰਕੇ ਵੀ ਕਿਸੇ 'ਚ ਕੋਈ ਕੁਤਾਹੀ ਨਾ ਰਵੇ, ਅਸੀਂ ਸਾਰੇ ਸਹੀ ਔਰ ਦਰੁਸਤ ਜਿਹੜੇ ਕਾਗਜ਼ ਜਮ੍ਹਾਂ ਕਰਾਏ ਆ। ਪਰ ਜੇ ਕੋਈ ਤੂੰ ਇਹੋ ਜਿਹੀ ਕੁਤਾਹੀ ਕੀਤੀ, ਫਿਰ ਹਾਈ ਕੋਰਟ ਦੇ ਵਿੱਚ ਵੀ ਤੈਨੂੰ ਘੜੀਸਾਂਗੇ ਔਰ ਬਾਅਦ ਚ ਇਹ ਨਾ ਹੋਵੇ ਵੀ ਤੂੰ ਆਪਦੀ ਨੌਕਰੀ ਤੋਂ ਹੱਥ ਧੋ ਪਵੇਂ ਔਰ ਕਿਸੇ ਸਰਕਾਰ ਨੇ ਬਾਅਦ ਚ ਨਾ ਤੇਰੇ ਪਿੱਛੇ ਖਲੋਣਾ, ਕਿਉਂਕਿ
ਕਾਂਗਰਸ ਪਾਰਟੀ
ਪ੍ਰਸ਼ਾਸਨ ਦੀ ਗੱਲ ਜੇ ਆਪਾਂ ਕਰੀਏ, ਜਿਹੜਾ ਬਿਲਕੁਲ ਸੁਸਰੀ ਬਣ ਕੇ ਬੈਠਾ ਸੀ, ਇੱਕ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖਣ ਡਿਆ ਸੀ ਵੀ ਕੋਈ ਨਾ ਕੋਈ ਇਹੋ ਜਿਹੀ ਘਟਨਾ ਵਾਪਰੇ ਤੇ ਫਿਰ ਅਸੀਂ ਕਰੀਏ।
ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਜਿਹੜੇ ਆ ਨੋਮੀਨੇਸ਼ਨ ਪਰਸੋਂ ਤੋਂ ਹੀ ਸਾਡੇ ਤਿਆਰ ਸੀ, ਉਦੋਂ ਵੀ ਰੁਕਾਵਟ ਜਿਹੜੀ ਆ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਪਾਈ ਗਈ ਔਰ ਕੱਲ ਜਦੋਂ 12 ਵਜੇ ਦੇ ਕਰੀਬ ਪੂਰੇ 23 ਦੇ 23 ਉਮੀਦਵਾਰ ਜਿਹੜੇ ਸਾਡੇ ਕਾਗਜ਼ ਨੋਮੀਨੇਸ਼ਨ ਫਾਈਲ ਕਰਾਉਣ ਜਾ ਰਹੇ ਸੀ ਔਰ ਇੱਥੇ ਬਲਾਕ ਦੇ ਬਾਹਰ ਜਿਹੜਾ ਵਾ ਇੱਕ ਪੂਰੀ ਧੱਕਾ ਮੁੱਕੀ ਹੋਈ, ਉਹ ਰੋਕਿਆ ਗਿਆ ਔਰ ਸਾਰੀ ਮੌਜੂਦਾ ਪ੍ਰਸ਼ਾਸਨ ਦੀ ਸ਼ਹਿ ਦੇ ਉੱਤੇ ਹੋਇਆ, ਚਾਹੇ ਉਹ ਪੁਲਿਸ ਕਹਿ ਲਓ, ਔਰ ਜਿਹੜਾ ਸਾਡਾ ਈਓ ਆ ਧਰਮਪਾਲ, ਜਿਹਦੀ ਡਿਊਟੀ ਰਿਟਰਨਿੰਗ ਅਫਸਰ ਦੀ ਲਾਈ, ਉਹ ਆਪਦੀ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਵਿੱਚ ਬਿਲਕੁਲ ਨਾਕਾਮ ਸਿੱਧ ਹੋਇਆ। ਔਰ ਉਸ ਤੋਂ ਬਾਅਦ ਮੀਡੀਆ ਦੇ ਰਾਹੀਂ ਸਾਰੀ ਜਦੋਂ ਚੀਜ਼ ਸਾਹਮਣੇ 12:15, 12:30 ਆਈ ਔਰ ਮੇਰੀ 2-2:30 ਵਜੇ ਪੰਜਾਬ ਰਾਜ ਚੋਣ ਕਮਿਸ਼ਨ ਨਾਲ ਜਦੋਂ ਗੱਲਬਾਤ ਹੋਈ ਔਰ ਉਹਨਾਂ ਨੇ ਬੜੀ ਸਖਤੀ ਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਇਹਨਾਂ ਚੀਜ਼ਾਂ ਬਾਰੇ ਵਾਰਨਿੰਗ ਕੀਤੀ ਔਰ ਮੈਨੂੰ ਯਕੀਨ ਦਵਾਇਆ ਵੀ ਕੱਲ ਨੂੰ ਅੱਜ ਜਿਹੜਾ ਚੱਲ ਰਿਹਾ ਇਹ 'ਚ ਕਿਸੇ ਵੀ ਤੁਹਾਡੇ ਕੈਂਡੀਡੇਟ ਨੂੰ ਕੋਈ ਪਰੇਸ਼ਾਨੀ ਜਿਹੜੀ ਆ ਕਾਗਜ਼ ਜਮ੍ਹਾਂ ਕਰਾਉਣ ਦੇ ਵਿੱਚ ਨਹੀਂ ਆਊਗੀ। ਮੈਂ ਚੋਣ ਕਮਿਸ਼ਨ ਦੇ ਪੰਜਾਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮਾਮਲੇ ਨੂੰ ਬੜੀ ਸੰਗੀਨਤਾ ਦੇ ਨਾਲ ਲਿਆ ਔਰ ਗਾਂਹ ਕੋਈ ਵੱਡੀ ਘਟਨਾ ਨਾ ਵਾਪਰੇ, ਕੋਈ ਜਿਹੜੀ ਝੜਪ ਸੀਗੀ ਉਹ ਕਿਸੇ ਵੱਡੇ ਭਿਆਨਕ ਹਾਦਸੇ 'ਚ ਨਾ ਵਾਪਰੇ, ਉਸ ਚੀਜ਼ ਨੂੰ ਉਹ ਰੋਕਣ ਦੇ ਜਿਹੜਾ ਉਹਨਾਂ ਨੇ ਅੱਜ ਸਫਲ ਕੀਤਾ। ਔਰ ਜਿਹੜੀ ਪ੍ਰਸ਼ਾਸਨ ਦੀ ਗੱਲ ਜੇ ਆਪਾਂ ਕਰੀਏ, ਜਿਹੜਾ ਬਿਲਕੁਲ ਸੁਸਰੀ ਬਣ ਕੇ ਬੈਠਾ ਸੀ, ਇੱਕ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖਣ ਡਿਆ ਸੀ ਵੀ ਕੋਈ ਨਾ ਕੋਈ ਇਹੋ ਜਿਹੀ ਘਟਨਾ ਵਾਪਰੇ ਤੇ ਫਿਰ ਅਸੀਂ ਕਰੀਏ। ਮੈਂ ਇਹ ਗੱਲ ਜਿਹੜੀ ਆ ਧਰਮਪਾਲ ਨੂੰ, ਜਿਹੜਾ ਈਓ ਲੱਗਾ ਵਾ ਸਾਡਾ ਇੱਥੇ ਰਿਟਰਨਿੰਗ ਅਫਸਰ, ਉਹਨੂੰ ਕਹਿਣਾ ਚਾਹੁੰਦਾ ਕਿ ਤਰਨ ਤਾਰਨ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਔਰ ਜਿਹੜੇ ਅਫਸਰਾਂ ਨੇ ਸਰਕਾਰ ਨੂੰ ਗਲਤ ਤਰੀਕੇ ਦੇ ਨਾਲ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ, ਬਾਅਦ ਚੋਂ ਆਪਦੀਆਂ ਨੌਕਰੀਆਂ ਤੋਂ ਹੱਥ ਧੋਣੇ ਪਏ, ਚਾਹੇ ਉਹ ਐਸਐਸਪੀ ਸੀ, ਚਾਹੇ ਉਹ ਡੀਐਸਪੀ ਸੀ। ਔਰ ਸਰਦਾਰ ਧਰਮਪਾਲ ਸਿੰਘ, ਅਗਰ ਤੇਰੇ ਨਾਲ ਵੀ ਇਹ ਗੱਲ ਨਾ ਹੋਵੇ। ਸਾਡੇ ਕਾਗਜ਼ 23 ਦੇ 23 ਅਸੀਂ ਖੁਦ, ਮੈਂ ਆਪ ਸਾਰਿਆਂ ਵਕੀਲਾਂ ਤੋਂ ਭਰਾ ਕੇ, ਕਿਉਂਕਿ ਅਸੀਂ ਬੜੇ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਚੋਣਾਂ ਦੀ ਤਿਆਰੀ ਕਰ ਰਹੇ ਸੀ। ਸਾਨੂੰ ਪਤਾ ਸੀ ਚੋਣਾਂ ਹੋਣੀਆਂ, ਕੱਲਾ ਕੱਲਾ ਉਮੀਦਵਾਰ, ਕੱਲੇ ਕੱਲੇ ਕਾਗਜ਼ ਵਕੀਲਾਂ ਤੋਂ ਮੈਂ ਖੁਦ ਆਪ ਚੈੱਕ ਕਰਕੇ ਵੀ ਕਿਸੇ 'ਚ ਕੋਈ ਕੁਤਾਹੀ ਨਾ ਰਵੇ, ਅਸੀਂ ਸਾਰੇ ਸਹੀ ਔਰ ਦਰੁਸਤ ਜਿਹੜੇ ਕਾਗਜ਼ ਜਮ੍ਹਾਂ ਕਰਾਏ ਆ। ਪਰ ਜੇ ਕੋਈ ਤੂੰ ਇਹੋ ਜਿਹੀ ਕੁਤਾਹੀ ਕੀਤੀ, ਫਿਰ ਹਾਈ ਕੋਰਟ ਦੇ ਵਿੱਚ ਵੀ ਤੈਨੂੰ ਘੜੀਸਾਂਗੇ ਔਰ ਬਾਅਦ ਚ ਇਹ ਨਾ ਹੋਵੇ ਵੀ ਤੂੰ ਆਪਦੀ ਨੌਕਰੀ ਤੋਂ ਹੱਥ ਧੋ ਪਵੇਂ ਔਰ ਕਿਸੇ ਸਰਕਾਰ ਨੇ ਬਾਅਦ ਚ ਨਾ ਤੇਰੇ ਪਿੱਛੇ ਖਲੋਣਾ, ਕਿਉਂਕਿ ਸਰਕਾਰ ਜਿਹੜਾ ਵਾ ਪ੍ਰਸ਼ਾਸਨ ਦੇ ਉੱਤੋਂ ਔਰ ਲੋਕਾਂ ਚੋਂ ਆਪਦਾ ਇਤਬਾਰ ਜਿਹੜਾ ਉਹ ਗਵਾ ਚੁੱਕੀ। ਉਹਨੂੰ ਪਤਾ ਜੇ ਵੋਟਾਂ ਪੈ ਗਈਆਂ ਤੇ ਸਾਡੀ ਇੱਕ ਸੀਟ ਨਹੀਂ ਹੋਣੀ। ਸਾਡੇ ਨਾਲ ਇੱਕ ਵੀ ਅੱਜ ਜਿਹੜਾ ਵਾ ਕੋਈ ਬੰਦਾ, ਕੋਈ ਮੋਹਤਬਰ, ਕਿਉਂਕਿ 4 ਸਾਲਾਂ 'ਚ ਜੋ ਇੱਥੇ ਮਾੜਾ ਹਾਲ ਜਿਹੜਾ ਇਲਾਕੇ ਦੇ ਵਿੱਚ ਹੋਇਆ ਵਾ, ਉਹ ਲੋਕੀ ਸਾਰੇ ਭਲੀ ਭਾਂਤੀ ਜਾਣਦੇ। ਲੋਕੀ ਬੋੜੀ ਬੋੜੀ ਕਰਨ ਡਏ, ਕੰਨਾਂ ਨੂੰ ਹੱਥ ਲਾ ਲਾ ਕੇ ਜਿਹੜੇ ਆ ਉਹ ਪਛਤਾਉਣ ਡਏ ਵੀ ਕਿਹੜੇ ਵੇਲੇ ਬਦਲਾਅ ਦੇ ਨਾਂ ਨੂੰ ਅਸੀਂ ਇਹਨਾਂ ਨੂੰ ਅੱਗੇ ਲੈ ਕੇ ਆ ਗਏ।
ਕਿੰਨੇ ਉਮੀਦਵਾਰ ਭੁੱਲਰ ਸਾਹਿਬ ਤੁਹਾਡੇ ਟੋਟਲ ਜਿਹੜੇ?
ਸਾਡੇ 23 ਦੇ 23 ਉਮੀਦਵਾਰਾਂ ਦੀਆਂ ਫਾਈਲਾਂ ਤਿਆਰ ਹੈ। 23 ਦੇ 23 ਸਾਡੇ ਅੰਦਰ ਜਾ ਚੁੱਕੇ, ਜਿਹਦੇ ਵਿੱਚ ਤਕਰੀਬਨ 20 ਦੇ ਕਰੀਬ ਸਾਡੇ ਜਮ੍ਹਾਂ ਹੋ ਚੁੱਕੀਆਂ ਫਾਈਲਾਂ। ਦੋ ਤਿੰਨ ਜਿਹੜੇ ਆ ਉਹ ਲਾਈਨ 'ਚ ਲੱਗੇ ਹੋਏ ਆ, ਉਹ ਵੀ ਮੈਨੂੰ ਲੱਗਦਾ ਵੀ ਹੁਣੇ 10-15 ਮਿੰਟ 'ਚ ਫਾਈਲਾਂ ਜਮ੍ਹਾਂ ਕਰਾ ਕੇ ਸਾਡੇ ਆ ਜਾਣ।
ਹੋਰ ਕੁਝ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਆਪਣੇ ਵਰਕਰਾਂ ਨੂੰ, ਜਿਹੜੇ ਤੁਹਾਡੇ ਵਰਕਰ ਆ, ਜਿਹੜੇ ਚੋਣ ਲੜ ਰਹੇ ਜਾਂ ਪਿੰਡਾਂ ਦੇ ਵਿੱਚ ਜਿਹੜੇ ਤੁਹਾਡੇ ਵਰਕਰ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਤਾਂ ਮੈਂ ਇਹੋ ਕਹਿਣਾ ਚਾਹੁੰਦਾ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਅੱਜ ਕੰਮ ਕੀਤਾ ਵਾ, ਇਸੇ ਤਰੀਕੇ ਦੇ ਨਾਲ ਚੋਣਾਂ ਕਰਾਓ। ਇਹ ਲੋਕਤੰਤਰ ਬੜੇ ਹੀ ਮੁਸ਼ਕਲਾਂ ਦੇ ਨਾਲ ਸਾਡੇ ਬਜ਼ੁਰਗਾਂ ਨੇ ਵੋਟ ਪਾਉਣ ਦਾ ਹੱਕ ਜਿਹੜਾ ਲਿਆ ਵਾ, ਇਹਨੂੰ ਡੈਮੋਕ੍ਰੇਸੀ ਨੂੰ ਖਤਮ ਨਾ ਕਰੋ। ਔਰ ਸਾਡੇ ਵਰਕਰ ਦੇ ਲਾਮਬੰਦ ਹੈ, ਬੜਾ ਉਤਸ਼ਾਹ ਆ, ਤੁਸੀਂ ਵੇਖ ਸਕਦੇ ਜੇ ਵੀ ਹਰ ਪਿੰਡ ਦਾ ਹਰ ਜਿਹੜਾ ਕੈਂਡੀਡੇਟ ਨੂੰ ਲੈ ਕੇ ਤੇ ਜੇ ਵੋਟਾਂ ਪੈਣ ਤੇ ਅਸੀਂ ਜਿਹੜਾ ਵਾ ਕਲੀਨ ਸਵੀਪ ਜਿਹੜੀ ਹੋਊਗੀ, ਉਹਦੇ ਵਿੱਚ ਸਾਡੇ ਵਰਕਰ ਜਿੱਤ ਜਾਣਗੇ।
ਮਤਲਬ ਚੋਣਾਂ ਦੌਰਾਨ ਜਿੱਦਣ 14 ਤਰੀਕ ਨੂੰ VOTING ਦੌਰਾਨ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੇ ਆਪ ਦਾ ਸਾਥ ਦਿੰਦਾ ਗੁੰਡਾਗਰਦੀ ਕੀਤੀ, ਉਦੋਂ ਤੋਂ ਤੁਸੀਂ ਪਹਿਲਾਂ ਚੋਣ ਕਮਿਸ਼ਨਰ ਨੂੰ ਜਾਂ ਉੱਚ ਅਧਿਕਾਰੀਆਂ ਨੂੰ ਸੂਚਿਤ ਕਰੋਗੇ ਵੀ ਉਦੋਂ ਜਿਹੜੀਆਂ ਚੋਣਾਂ ਵਧੀਆ ਤਰੀਕੇ ਨਾਲ ਹੋ ਸਕਣ ਜਾਂ ਕੁਝ?
ਬਿਲਕੁਲ, ਜਿਹੜੇ ਜਿਹੜੇ ਬੂਥਾਂ ਦੇ ਉੱਤੇ ਜਾਂ ਜਿਹੜੇ ਜਿਹੜੇ ਜ਼ੋਨਾਂ ਦੇ ਵਿੱਚ ਕੋਈ ਮੁਸ਼ਕਲ ਸਾਨੂੰ ਲੱਗੂਗੀ, ਪਤਾ ਵੀ ਇੱਥੇ ਕੋਈ ਜਿਹੜੇ ਸਰਕਾਰ ਦੇ ਅਨਸਰ, ਗੁੰਡਾ ਅਨਸਰ ਜਿਹੜੇ ਆ ਉਹ ਮਾਹੌਲ ਖਰਾਬ ਕਰਨਾ ਚਾਹੁੰਦੇ, ਉਹਨਾਂ ਦੀ ਚੋਣ ਕਮਿਸ਼ਨ ਨੂੰ ਜਿਹੜੀਆਂ ਉਹ ਲਿਸਟ ਔਰ ਬੂਥਾਂ ਦੇ ਪੂਰੀ ਡਿਟੇਲ ਦੇਵਾਂਗੇ ਵੀ ਇਹਨਾਂ ਨੂੰ ਸੈਂਸਿਟਿਵ ਡਿਕਲੇਅਰ ਕਰਕੇ ਇੱਥੇ ਜਿਹੜੀ ਹੈ ਚਾਹੇ ਉਹ ਪੈਰਾਮਿਲਟਰੀ ਫੋਰਸ ਲਾਉਣੀ ਪਵੇ ਜਾਂ ਵੱਧ ਫੋਰਸ ਲਾਉਣੀ ਪਵੇ, ਇੱਥੇ ਕੋਈ ਜਿਹੜੀ ਆ ਇਹੋ ਜਿਹੀ ਘਟਨਾ ਨਾ ਵਾਪਰੇ।